ਆਪਾਂ ਇੱਕ ਚਿੱਟੇ ਤੇ ਇੱਕ ਮਾਂ ਵੱਲੋਂ ਇੱਕ ਆਪਣੇ ਬੇਟੇ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਨਸ਼ਿਆਂ ਦੇ ਵਿੱਚ ਨਾ ਪਾਓ, ਤੇ ਸੁਣਦੇ ਹਾਂ ਦੋ ਲਾਈਨਾਂ। ਕਿ ਰੰਗ ਸਾੜ ਕੇ ਸਵਾ ਜਾ ਤੇਰਾ ਕਰਤਾ ਤੇ ਨਾੜਾਂ ਵਿੱਚ ਚਿੱਟਾ ਵਹਿ ਗਿਆ, ਉਹ ਤੈਨੂੰ ਬੜਾ ਸਮਝਾਇਆ ਪੁੱਤ ਮੇਰਿਆ, ਤੂੰ ਦੱਸ ਕਿਹੜੇ ਰਾਹੀ ਪੈ ਗਿਆ। ਵੇ ਕਾਹਤੋਂ ਰੋਲਤੀ ਜਵਾਨੀ ਸੋਨੇ ਵਰਗੀ, ਵੇ ਕਾਹਤੋਂ ਰੋਲਤੀ ਜਵਾਨੀ ਸੋਨੇ ਵਰਗੀ, ਤੇ ਨਸ਼ਿਆਂ ਦਾ ਹੜ੍ਹ ਆ ਗਿਆ। ਉਹ ਮੇਰੇ ਸਿਰ ਦੇ ਸਾਈਂ ਨੂੰ ਦਾਰੂ ਖਾ ਗਈ, ਕਿ ਤੈਨੂੰ ਪੁੱਤ ਚਿੱਟਾ ਖਾ ਗਿਆ। ਕਿ ਤੇਰੇ ਬਾਪੂ ਨੂੰ ਸ਼ਰਾਬ ਖਾ ਗਈ ਚੰਦਰੀ, ਕਿ ਤੈਨੂੰ ਪੁੱਤ ਚਿੱਟਾ ਖਾ ਗਿਆ, ਵੇ ਤੈਨੂੰ ਪੁੱਤ ਚਿੱਟਾ ਖਾ ਗਿਆ।
ਹਾਂਜੀ ਮਲੋਟ ਵਾਲਿਓ, ਆਓ ਤੁਹਾਨੂੰ ਰੱਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ? ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ ਇਕੱਤੀ ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ ਚਾਰ ਦਿਨਾਂ ਲਈ, ਫ੍ਰੀ ਐਂਡ ਕੋਸਟ।